ਮੈਂ ਬਹੁਤ ਜ਼ਿਆਦਾ ਸੋਹਣੀ ਸੀ, ਪਰ ਮੇਰਾ ਪਤੀ ਮੈਨੂੰ ਬਿਲਕੁਲ ਵੀ ਸਮਾਂ ਨਹੀਂ ਦਿੰਦਾ ਸੀ। ਮੇਰੇ ਲਈ ਆਪਣੇ ਜਜ਼ਬਾਤਾਂ ਤੇ ਕਾਬੂ ਕਰਨਾ ਬਹੁਤ ਮੁਸ਼ਕਿਲ ਕੰਮ ਸੀ। ਮੈਂ ਕਈ ਵਾਰ ਆਪਣੇ ਆਪ ਨੂੰ ਗਲਤ ਰਸਤੇ ਤੇ ਚੱਲਣ ਤੋਂ ਰੋਕਿਆ, ਪਰ ਮੈਂ ਜਵਾਨ ਸੀ ਤੇ ਇਕੱਲੀ ਸੀ। ਆਖਰ ਕਦੋਂ ਤੱਕ ਆਪਣੇ ਆਪ ਨੂੰ ਰੋਕ ਕੇ ਰੱਖਦੀ? ਇੱਕ ਰਾਤ ਪਤੀ ਦੀ ਗੈਰ ਮੌਜੂਦਗੀ ਵਿੱਚ ਜਵਾਨ ਡਰਾਈਵਰ ਨੂੰ ਕਮਰੇ ਵਿੱਚ ਬੁਲਾਇਆ ਅਤੇ ਜਦੋਂ ਉਸਨੇ ਆਪਣਾ ਕਾਰਨਾਮਾ ਦਿਖਾਇਆ ਤਾਂ ਮੈਂ ਹੈਰਾਨ ਰਹਿ ਗਈ। ਉਹ ਤਾਂ ਬਹੁਤ ਹੀ ਕਮਾਲ ਦਾ ਡਰਾਈਵਰ ਨਿਕਲਿਆ। ਉਸਨੇ ਪਹਿਲੀ ਹੀ ਰਾਤ ਮੇਰੇ ਹੋਸ਼ ਉਡਾ ਦਿੱਤੇ। ਉਸ ਇਕੱਲੇ ਡਰਾਈਵਰ ਵਿੱਚ ਹੀ ਇਕੱਠੇ ਸੱਤ ਮਰਦਾਂ ਜਿੰਨੀ ਤਾਕਤ ਸੀ। ਉਹ ਹੱਟਾ ਕੱਟਾ, ਜਵਾਨ ਤੇ ਸਿਹਤਮੰਦ ਸੀ। ਉਸ ਦੀ ਤਾਕਤ ਦੇਖ ਕੇ ਮੈਂ ਤਾਂ ਹੈਰਾਨ ਰਹਿ ਗਈ ਸੀ ਅਤੇ ਮੈਂ ਉਸ ਦੇ ਅੱਗੇ ਬੇਵਸ ਹੋ ਗਈ। ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਮੈਂ ਆਪਣੇ ਘਰ ਵਿੱਚ, ਆਪਣੇ ਹੀ ਕਮਰੇ ਵਿੱਚ ਇਸ ਤਰ੍ਹਾਂ ਇੱਕ ਜਵਾਨ ਮੁੰਡੇ ਦਾ ਸ਼ਿਕਾਰ ਬਣ ਜਾਊਂਗੀ ਅਤੇ ਜੋ ਕੁਝ ਵੀ ਹੋਇਆ ਸੀ, ਉਸ ਦੀ ਸ਼ੁਰੂਆਤ ਮੈਂ ਹੀ ਤਾਂ ਕੀਤੀ ਸੀ। ਇਸ ਲਈ ਇਸ ਕੰਮ ਲਈ ਕਿਸੇ ਹੋਰ ਨੂੰ ਇਲਜ਼ਾਮ ਵੀ ਨਹੀਂ ਦੇ ਸਕਦੀ ਸੀ। ਜੋ ਕੁਝ ਮੇਰੇ ਨਾਲ ਹੋਇਆ, ਸਭ ਮੇਰੇ ਕਰਕੇ ਹੀ ਹੋਇਆ ਸੀ। ਮੇਰੇ ਡਰਾਈਵਰ ਨੇ ਮੇਰੇ ਨਾਲ ਅਜਿਹਾ ਕੰਮ ਕੀਤਾ ਸੀ ਜੋ ਸੱਤ ਮਰਦ ਵੀ ਮਿਲ ਕੇ ਨਾ ਕਰ ਪਾਉਂਦੇ। ਮੈਂ ਹੈਰਾਨ ਸੀ ਤੇ ਸੋਚ ਰਹੀ ਸੀ ਕਿ ਕਾਸ਼ ਮੈਨੂੰ ਪਹਿਲਾਂ ਪਤਾ ਹੁੰਦਾ ਕਿ ਮੇਰਾ ਜਵਾਨ ਡਰਾਈਵਰ ਇੰਨਾ ਤਾਕਤਵਰ ਤੇ ਇੰਨਾ ਕਾਬਲ ਹੈ ਕਿ ਇਕੱਲੇ ਹੀ ਉਸਦੇ ਅੰਦਰ ਕਈ ਮਰਦਾਂ ਦੀ ਤਾਕਤ ਹੈ, ਤਾਂ ਮੈਂ ਪਹਿਲਾਂ ਹੀ ਉਸ ਨੂੰ ਆਪਣੀ ਜ਼ਿੰਦਗੀ ਵਿੱਚ ਜਗ੍ਹਾ ਦੇ ਦਿੰਦੀ। ਮੈਂ ਉਸ ਦੀ ਤਾਕਤ ਅੱਗੇ ਬੇਬਸ ਹੋ ਗਈ ਤੇ ਇੱਕ ਸ਼ਬਦ ਵੀ ਨਹੀਂ ਬੋਲ ਸਕੀ। ਉਸ ਦੀ ਤਾਕਤ ਅੱਗੇ ਮੇਰਾ ਨਾਜ਼ੁਕ ਜਿਹਾ ਸਰੀਰ ਕਮਜ਼ੋਰ ਪੈ ਗਿਆ ਸੀ। ਜੋ ਕੁਝ ਉਸ ਡਰਾਈਵਰ ਨੇ ਉਸ ਰਾਤ ਮੇਰੇ ਨਾਲ ਕੀਤਾ, ਉਸ ਨੂੰ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਮੈਨੂੰ ਹਮੇਸ਼ਾ ਤੋਂ ਹੀ ਆਪਣੀ ਸਕਿਨ ਦੀ ਬਹੁਤ ਜ਼ਿਆਦਾ ਕੇਅਰ ਕਰਨ ਦੀ ਆਦਤ ਸੀ। ਮੈਂ ਕਿਤੇ ਵੀ ਜਾਂਦੀ ਤਾਂ ਸਭ ਤੋਂ ਪਹਿਲਾਂ ਧਿਆਨ ਰੱਖਦੀ ਕਿ ਮੇਰੀ ਸਕਿਨ ਨੂੰ ਧੂੜ ਮਿੱਟੀ ਨਾ ਲੱਗ ਜਾਵੇ। ਮੈਂ ਆਪਣੇ ਚਿਹਰੇ ਨੂੰ ਬਾਰ-ਬਾਰ ਸ਼ੀਸ਼ੇ ਵਿੱਚ ਦੇਖਿਆ ਕਰਦੀ ਸੀ ਕਿ ਕਿਤੇ ਮੇਰੇ ਚਿਹਰੇ ਤੇ ਕੋਈ ਮਿੱਟੀ ਤਾਂ ਨਹੀਂ ਲੱਗ ਗਈ। ਇੱਕ ਤਰ੍ਹਾਂ ਨਾਲ ਕਹਿਣਾ ਚਾਹੀਦਾ ਹੈ ਕਿ ਮੈਂ ਆਪਣੀ ਸਕਿਨ ਨੂੰ ਲੈ ਕੇ ਬਹੁਤ ਜ਼ਿਆਦਾ ਸਾਵਧਾਨ ਰਿਹਾ ਕਰਦੀ ਸੀ। ਮੈਂ ਜਦੋਂ ਵੀ ਕਿਤੇ ਬਾਹਰ ਜਾਂਦੀ ਤਾਂ ਖੁਦ ਨੂੰ ਚੰਗੀ ਤਰ੍ਹਾਂ ਢੱਕ ਕੇ ਜਾਂਦੀ ਸੀ। ਮੈਂ ਕਿਤੇ ਵੀ ਗੱਡੀ ਵਿੱਚ ਵੀ ਜਾਂਦੀ ਸੀ ਤਾਂ ਵੀ ਆਪਣੇ ਚਿਹਰੇ ਤੋਂ ਮਾਸਕ ਨਹੀਂ ਹਟਾਉਂਦੀ ਸੀ। ਬਹੁਤ ਘੱਟ ਲੋਕ ਹੀ ਮੈਨੂੰ ਮੇਰੇ ਚਿਹਰੇ ਤੋਂ ਪਹਿਚਾਣ ਸਕਦੇ ਸਨ। ਖੁਦ ਨੂੰ ਲੁਕਾ ਕੇ ਰੱਖਣ ਦੇ ਪਿੱਛੇ ਇੱਕ ਬਹੁਤ ਵੱਡੀ ਵਜ੍ਹਾ ਹੋਰ ਵੀ ਸੀ। ਉਹ ਵਜ੍ਹਾ ਮੈਂ ਤੁਹਾਨੂੰ ਅੱਗੇ ਚੱਲ ਕੇ ਦੱਸੂੰਗੀ। ਮੈਂ ਖੁਦ ਨੂੰ ਹਮੇਸ਼ਾ ਲੁਕਾ ਕੇ ਰੱਖਦੀ ਸੀ। ਕੋਈ ਵੀ ਮੈਨੂੰ ਦੇਖ ਨਹੀਂ ਪਾਉਂਦਾ ਸੀ, ਪਰ ਮੈਨੂੰ ਇਸ ਗੱਲ ਤੇ ਬਹੁਤ ਮਾਣ ਸੀ ਕਿ ਮੈਨੂੰ ਕੋਈ ਨਹੀਂ ਪਹਿਚਾਣਦਾ ਹੈ। ਨਾ ਹੀ ਕੋਈ ਮੇਰੀ ਖੂਬਸੂਰਤੀ ਤੋਂ ਜਾਣਕਾਰ ਸੀ ਅਤੇ ਨਾ ਹੀ ਮੇਰੀ ਉਮਰ ਤੋਂ। ਪਰ ਇੱਕ ਦਿਨ ਮੇਰੇ ਡਰਾਈਵਰ ਨੇ ਇੱਕ ਅਜਿਹੀ ਗੱਲ ਕਹੀ ਜਿਸ ਨੂੰ ਸੁਣ ਕੇ ਮੈਂ ਹੈਰਾਨ ਰਹਿ ਗਈ। ਮੈਂ ਅਜੀਬ ਨਜ਼ਰਾਂ ਨਾਲ ਗੱਡੀ ਦੇ ਸ਼ੀਸ਼ੇ ਵਿੱਚੋਂ ਹੀ ਡਰਾਈਵਰ ਦੀ ਸ਼ਕਲ ਦੇਖ ਰਹੀ ਸੀ। ਉਹ ਬਹੁਤ ਹੀ ਸਮਝਦਾਰ ਲੱਗ ਰਿਹਾ ਸੀ ਅਤੇ ਜਦੋਂ ਦੁਬਾਰਾ ਤੋਂ ਆਪਣੀ ਗੱਲ ਦੁਹਰਾਈ ਤਾਂ ਇਸ ਵਾਰ ਉਸ ਦੀ ਨਜ਼ਰ ਮੇਰੀ ਨਜ਼ਰ ਨਾਲ ਟਕਰਾਈ ਸੀ ਅਤੇ ਮੈਂ ਤੁਰੰਤ ਆਪਣੀਆਂ ਨਜ਼ਰਾਂ ਨੂੰ ਨਜ਼ਰਅੰਦਾਜ਼ ਕਰ ਲਿਆ ਸੀ। ਉਹ ਬੋਲਿਆ, "ਮੈਡਮ ਜੀ, ਬਸ ਇੱਕ ਹੀ ਮੌਕੇ ਦੀ ਗੱਲ ਹੈ। ਤੁਸੀਂ ਦੇਖਣਾ ਕਿ ਮੈਂ ਤੁਹਾਨੂੰ ਕਿਵੇਂ ਖੁਸ਼ ਕਰਾਂਗਾ। ਤੁਸੀਂ ਹਮੇਸ਼ਾ ਮੇਰੇ ਅਹਿਸਾਨਮੰਦ ਰਹੋਗੇ ਅਤੇ ਵਾਰ-ਵਾਰ ਮੈਨੂੰ ਮੌਕਾ ਦਿਓਗੇ।" ਉਸ ਦੀ ਗੱਲ ਸੁਣ ਕੇ ਮੈਂ ਕੁਝ ਘਬਰਾ ਗਈ ਸੀ। ਪਤਾ ਨਹੀਂ ਉਹ ਕਿਸ ਮੌਕੇ ਦੀ ਗੱਲ ਕਰ ਰਿਹਾ ਸੀ ਅਤੇ ਮੇਰੇ ਤੋਂ ਕੀ ਚਾਹੁੰਦਾ ਸੀ। ਮੈਂ ਉਸ ਦੀ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ। ਚੁੱਪਚਾਪ ਖਿੜਕੀ ਤੋਂ ਬਾਹਰ ਦੇਖਦੀ ਰਹੀ। ਪਰ ਜਦੋਂ ਮੈਂ ਘਰ ਪਹੁੰਚੀ ਤਾਂ ਉਹ ਮੇਰੇ ਕਮਰੇ ਵਿੱਚ ਆਇਆ ਅਤੇ ਆਉਂਦੇ ਹੀ ਉਸਨੇ ਮੇਰੇ ਨਾਲ, ਮੇਰਾ ਨਾਂ ਰਚਨਾ ਤਿਵਾਰੀ ਹੈ। ਵੈਸੇ ਤਾਂ ਮੇਰਾ ਸੰਬੰਧ ਹਿੰਦੁਸਤਾਨ ਤੋਂ ਹੈ, ਪਰ ਮੇਰੀ ਪੈਦਾਇਸ਼ ਦੁਬਈ ਵਿੱਚ ਹੋਈ ਸੀ। ਮੇਰੇ ਮਾਪੇ ਹਿੰਦੁਸਤਾਨ ਨਾਲ ਹੀ ਸੰਬੰਧ ਰੱਖਦੇ ਸਨ, ਪਰ ਉਹ ਹਮੇਸ਼ਾ ਹਮੇਸ਼ਾ ਦੇ ਲਈ ਦੁਬਈ ਵਿੱਚ ਸ਼ਿਫਟ ਹੋ ਗਏ ਸਨ ਅਤੇ ਮੈਂ ਵੀ ਫਿਰ ਕਦੇ ਹਿੰਦੁਸਤਾਨ ਨਹੀਂ ਆਈ ਸੀ। ਅਤੇ ਆਪਣੇ ਮਾਪੇ ਦੀ ਵਜ੍ਹਾ ਨਾਲ ਮੇਰੀ ਹਿੰਦੀ ਬਹੁਤ ਚੰਗੀ ਸੀ। ਇਸ ਲਈ ਮੈਂ ਆਪਣੇ ਸਾਰੇ ਨੌਕਰਾਂ ਨਾਲ, ਜੋ ਕਿ ਹਿੰਦੁਸਤਾਨ ਤੋਂ ਆਏ ਹੁੰਦੇ ਸੀ, ਉਹਨਾਂ ਲੋਕਾਂ ਦਾ ਬਹੁਤ ਹੀ ਧਿਆਨ ਰੱਖਦੀ ਸੀ। ਮੈਂ ਸ਼ਾਦੀਸ਼ੁਦਾ ਸੀ ਅਤੇ ਮੇਰੇ ਵਿਆਹ ਨੂੰ 3 ਸਾਲ ਹੋਣ ਵਾਲੇ ਸੀ। ਮੇਰਾ ਪਤੀ ਕਾਰੋਬਾਰ ਦੇ ਸਿਲਸਿਲੇ ਵਿੱਚ ਜ਼ਿਆਦਾਤਰ ਹਿੰਦੁਸਤਾਨ ਵਿੱਚ ਹੀ ਰਹਿੰਦਾ ਸੀ। ਮੇਰੇ ਮਾਪੇ ਨੇ ਮੇਰਾ ਵਿਆਹ ਇੱਕ ਹਿੰਦੁਸਤਾਨੀ ਮੁੰਡੇ ਨਾਲ ਕੀਤਾ ਸੀ, ਜੋ ਜ਼ਿਆਦਾਤਰ ਹਿੰਦੁਸਤਾਨ ਵਿੱਚ ਹੀ ਰਹਿੰਦਾ ਸੀ। ਮੇਰੇ ਮਾਪੇ ਦਾ ਮੰਨਣਾ ਸੀ ਕਿ ਸਾਨੂੰ ਆਪਣੇ ਦੇਸ਼ ਨਾਲ ਹਮੇਸ਼ਾ ਜੁੜੇ ਰਹਿਣਾ ਚਾਹੀਦਾ ਹੈ। ਮੇਰੇ ਮਾਪੇ ਨੇ ਤਾਂ ਆਪਣਾ ਦੇਸ਼ ਛੱਡ ਦਿੱਤਾ ਸੀ ਅਤੇ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਵੀ ਸੀ। ਇਸ ਲਈ ਉਹਨਾਂ ਨੇ ਮੇਰਾ ਵਿਆਹ ਇੱਕ ਹਿੰਦੁਸਤਾਨੀ ਮੁੰਡੇ ਨਾਲ ਕੀਤਾ ਸੀ। ਪਰ ਹਿੰਦੁਸਤਾਨ ਜਾਣ ਦਾ ਮੇਰਾ ਕੋਈ ਇਰਾਦਾ ਨਹੀਂ ਸੀ। ਮੈਂ ਵਿਆਹ ਦੇ ਸਮੇਂ ਬਸ ਇੱਕ ਵਾਰ ਹਿੰਦੁਸਤਾਨ ਗਈ ਸੀ ਤੇ ਫਿਰ ਤੋਂ ਦੁਬਈ ਆ ਗਈ ਸੀ। ਪਰ ਮੇਰੇ ਪਤੀ ਦਾ ਕਾਰੋਬਾਰ ਹਿੰਦੁਸਤਾਨ ਵਿੱਚ ਹੀ ਸੈੱਟ ਸੀ, ਇਸ ਲਈ ਉਹ ਉੱਥੇ ਹੀ ਆਪਣਾ ਕਾਰੋਬਾਰ ਕਰਦਾ ਸੀ। ਕੁਝ ਕਾਰੋਬਾਰ ਸਾਡਾ ਦੁਬਈ ਵਿੱਚ ਵੀ ਫੈਲਿਆ ਹੋਇਆ ਸੀ, ਜਿਸ ਨੂੰ ਮੈਂ ਦੇਖਦੀ ਸੀ। ਉਹ ਕਦੇ ਦੁਬਈ ਤਾਂ ਕਦੇ ਹਿੰਦੁਸਤਾਨ ਵਿੱਚ ਰਹਿੰਦਾ। ਮੈਂ ਆਪਣੇ ਪਤੀ ਵਿਕਰਮ ਦੀ ਗੈਰ ਮੌਜੂਦਗੀ ਵਿੱਚ ਇਕੱਲੇ ਹੀ ਦੁਬਈ ਦਾ ਕਾਰੋਬਾਰ ਵੀ ਸੰਭਾਲਦੀ ਅਤੇ ਘਰ ਦੇ ਕੰਮ ਵੀ ਦੇਖਦੀ। ਅਸੀਂ ਸਾਰੇ ਨੌਕਰ ਭਰੋਸੇ ਦੇ ਕਾਬਿਲ ਰੱਖੇ ਹੋਏ ਸਨ, ਇਸ ਲਈ ਮੇਰੇ ਪਤੀ ਨੂੰ ਮੈਨੂੰ ਇਕੱਲੇ ਛੱਡ ਕੇ ਜਾਣ ਵਿੱਚ ਕੋਈ ਵੀ ਪਰੇਸ਼ਾਨੀ ਨਹੀਂ ਹੁੰਦੀ ਸੀ। ਪਰ ਸਾਡਾ ਪੁਰਾਣਾ ਡਰਾਈਵਰ ਰਾਜੇਸ਼ ਕੁਝ ਦਿਨ ਪਹਿਲਾਂ ਹੀ ਛੁੱਟੀ ਤੇ ਗਿਆ ਸੀ, ਇਸ ਲਈ ਵਿਕਰਮ ਨੇ ਇੱਕ ਨਵੇਂ ਡਰਾਈਵਰ ਨੂੰ ਉਸ ਦੀ ਜਗ੍ਹਾ ਤੇ ਰੱਖ ਲਿਆ ਸੀ। ਇਸ ਡਰਾਈਵਰ ਦਾ ਨਾਂ ਸੁਮਿਤ ਸੀ ਅਤੇ ਉਹ ਸਾਡੇ ਕੋਲ ਕੰਮ ਕਰਕੇ ਇੱਕ ਚੰਗਾ ਇਨਸਾਨ ਸਾਬਤ ਹੋਇਆ ਸੀ। ਪਰ ਅੱਜ ਅਚਾਨਕ ਉਸਨੇ ਜਿਸ ਤਰ੍ਹਾਂ ਨਾਲ ਮੇਰੇ ਨਾਲ ਗੱਲ ਕੀਤੀ ਸੀ, ਮੈਨੂੰ ਬਹੁਤ ਡਰ ਮਹਿਸੂਸ ਹੋਇਆ ਸੀ। ਉਸ ਦੀਆਂ ਅੱਖਾਂ ਵਿੱਚ ਲੁਕੀ ਉਸ ਦੀ ਨਜ਼ਰਾਂ ਦਾ ਮਤਲਬ ਮੈਂ ਸਮਝ ਚੁੱਕੀ ਸੀ ਅਤੇ ਸ਼ਾਇਦ ਇਸ ਗੱਲ ਤੇ ਮੈਂ ਡਰ ਗਈ ਸੀ, ਕਿਉਂਕਿ ਵਿਕਰਮ ਵੀ ਉੱਥੇ ਮੌਜੂਦ ਨਹੀਂ ਸੀ ਅਤੇ ਇਸ ਸਮੇਂ ਮੈਂ ਸਭ ਕੁਝ ਇਕੱਲੀ ਹੀ ਦੇਖ ਰਹੀ ਸੀ। ਇੱਕ ਪਲ ਲਈ ਮੇਰੇ ਦਿਲ ਵਿੱਚ ਖਿਆਲ ਆਇਆ ਕਿ ਪਤਾ ਨਹੀਂ ਸੁਮਿਤ ਇਕੱਲਾ ਹੈ ਜਾਂ ਉਸਦੇ ਪਿੱਛੇ ਕੋਈ ਹੋਰ ਵੀ ਹੈ।
ਮੈਂ ਜਵਾਨ ਤੇ ਖੂਬਸੂਰਤ ਔਰਤ ਸੀ ਅਤੇ ਮੇਰੇ ਲਈ ਇਹ ਗੱਲ ਬਹੁਤ ਹੀ ਡਰਾਉਣ ਵਾਲੀ ਸੀ ਕਿ ਉਹ ਮੇਰੇ ਨਾਲ ਇਕੱਲੇ ਵਿੱਚ ਕਿਸੇ ਮੌਕੇ ਦੀ ਗੱਲ ਕਰ ਰਿਹਾ ਸੀ ਅਤੇ ਮੈਂ ਉਸ ਦੇ ਇਰਾਦੇ ਨੂੰ ਚੰਗੀ ਤਰ੍ਹਾਂ ਸਮਝ ਰਹੀ ਸੀ ਕਿ ਉਹ ਕਿਸ ਮੌਕੇ ਦੀ ਗੱਲ ਕਰ ਰਿਹਾ ਹੈ। ਇੱਕ ਜਵਾਨ ਮਰਦ ਤੇ ਇੱਕ ਜਵਾਨ ਔਰਤ ਇਕੱਲੇ ਵਿੱਚ ਕੀ ਕਰਦੇ ਹਨ, ਮੈਂ ਸਭ ਜਾਣਦੀ ਸੀ। ਸੁਮਿਤ ਨੇ ਮੈਨੂੰ ਘਰ ਛੱਡ ਦਿੱਤਾ ਸੀ ਤੇ ਮੈਂ ਗੱਡੀ ਤੋਂ ਹੇਠਾਂ ਉਤਰ ਕੇ ਅੰਦਰ ਚਲੀ ਗਈ, ਪਰ ਮੇਰੀ ਨਜ਼ਰਾਂ ਇੱਧਰ-ਉੱਧਰ ਘੁੰਮ ਰਹੀਆਂ ਸਨ। ਮੇਰੀ ਦਿਮਾਗੀ ਸ਼ਕਤੀ ਹਮੇਸ਼ਾ ਬਹੁਤ ਤੇਜ਼ੀ ਨਾਲ ਕੰਮ ਕਰਦੀ ਸੀ, ਇਸ ਲਈ ਮੈਂ ਵੀ ਆਪਣੇ ਆਲੇ-ਦੁਆਲੇ ਅਜਿਹੀਆਂ ਚੀਜ਼ਾਂ ਨੂੰ ਮਹਿਸੂਸ ਕਰਨ ਦੀ ਕੋਸ਼ਿਸ਼ ਕਰ ਰਹੀ ਸੀ ਕਿ ਕਿਤੇ ਕੋਈ ਖਤਰਾ ਤਾਂ ਨਹੀਂ ਹੈ। ਮੈਂ ਆਪਣੇ ਕਮਰੇ ਵਿੱਚ ਜਾ ਕੇ ਬੰਦ ਹੋ ਗਈ ਅਤੇ ਬਿਸਤਰ ਤੇ ਲੇਟ ਕੇ ਲੰਬੇ-ਲੰਬੇ ਸਾਹ ਲੈਣ ਲੱਗੀ। ਸਾਹਮਣੇ ਹੀ ਵਿਕਰਮ ਦੀ ਫੋਟੋ ਲੱਗੀ ਹੋਈ ਸੀ। ਮੈਨੂੰ ਵਿਕਰਮ ਤੇ ਬਹੁਤ ਗੁੱਸਾ ਆ ਰਿਹਾ ਸੀ ਕਿ ਇੱਕ ਅਣਜਾਣ ਆਦਮੀ ਨੂੰ ਘਰ ਵਿੱਚ ਨੌਕਰੀ ਤੇ ਰੱਖਣ ਦੀ ਕੀ ਜ਼ਰੂਰਤ ਸੀ। ਉਸ ਦੀ ਨੀਅਤ ਵਿੱਚ ਕਿੰਨਾ ਧੋਖਾ ਸੀ, ਸਾਨੂੰ ਕੀ ਪਤਾ ਸੀ। ਅਤੇ ਫਿਰ ਵਿਕਰਮ ਮੈਨੂੰ ਇਕੱਲਾ ਵੀ ਛੱਡ ਕੇ ਚਲਾ ਗਿਆ ਸੀ। ਪਿਛਲੇ 3 ਦਿਨਾਂ ਤੋਂ ਸਾਡੀ ਪੁਰਾਣੀ ਨੌਕਰਾਣੀ ਵੀ ਛੁੱਟੀਆਂ ਤੇ ਸੀ ਤੇ ਇਹਨਾਂ ਸਾਰੀਆਂ ਗੱਲਾਂ ਨੇ ਮੈਨੂੰ ਪਰੇਸ਼ਾਨ ਕਰ ਦਿੱਤਾ ਸੀ। ਇਹਨਾਂ ਸੋਚਾਂ ਵਿੱਚ ਗੁੰਮ ਹੋ ਕੇ ਮੈਂ ਵਿਕਰਮ ਨੂੰ ਫੋਨ ਲਗਾ ਦਿੱਤਾ ਕਿ ਪਤਾ ਕਰ ਸਕਾਂ ਕਿ ਉਹ ਕਦੋਂ ਵਾਪਸ ਆਉਣਗੇ। ਉਹਨਾਂ ਦਾ ਫੋਨ ਉਹਨਾਂ ਦੇ ਗਾਰਡ ਨੇ ਚੁੱਕਿਆ ਤੇ ਕਹਿਣ ਲੱਗਿਆ ਕਿ ਵਿਕਰਮ ਸਾਹਿਬ ਅੱਜ ਬਹੁਤ ਬਿਜ਼ੀ ਹਨ, ਤੁਸੀਂ ਬਾਅਦ ਵਿੱਚ ਫੋਨ ਕਰਕੇ ਗੱਲ ਕਰ ਲੈਣਾ। ਉਸਦੇ ਗਾਰਡ ਦੀ ਆਵਾਜ਼ ਸੁਣ ਕੇ ਮੇਰੇ ਸਰੀਰ ਵਿੱਚ ਅੱਗ ਲੱਗ ਗਈ ਸੀ। ਮੈਂ ਉਸਦੀ ਪਤਨੀ ਸੀ, ਪਰ ਉਹ ਮੈਨੂੰ ਆਪਣੇ ਨਾਲ ਕਿਤੇ ਵੀ ਨਹੀਂ ਲੈ ਕੇ ਜਾਂਦਾ ਸੀ, ਬਲਕਿ ਕਾਰੋਬਾਰ ਵਿੱਚ ਉਲਝਾਏ ਰੱਖਦਾ ਸੀ ਤੇ ਖੁਦ ਨੂੰ ਆਪਣੇ ਗਾਰਡ ਦੇ ਨਾਲ ਸਾਰੇ ਜਹਾਨ ਦੀ ਸੈਰ ਕਰਾਉਂਦਾ ਸੀ। ਪਿੱਛੇ ਤੋਂ ਆਉਣ ਵਾਲੇ ਗਾਣੇ ਦੀ ਆਵਾਜ਼ ਤੇ ਸ਼ੋਰ ਨਾਲ ਮੈਨੂੰ ਬਹੁਤ ਚੰਗੀ ਤਰ੍ਹਾਂ ਅੰਦਾਜ਼ਾ ਹੋ ਗਿਆ ਸੀ ਕਿ ਮੇਰਾ ਪਤੀ ਇਸ ਸਮੇਂ ਕਿੱਥੇ ਹੋਏਗਾ ਤੇ ਕੀ ਕਰ ਰਿਹਾ ਹੋਵੇਗਾ। ਮੈਂ ਗੁੱਸੇ ਵਿੱਚ ਫੋਨ ਚੁੱਕ ਕੇ ਕੰਧ ਦੇ ਨਾਲ ਦੇ ਮਾਰਿਆ ਤੇ ਉਸੇ ਸਮੇਂ ਕਮਰੇ ਦਾ ਦਰਵਾਜ਼ਾ ਖੜਕਣ ਲੱਗਿਆ। ਜਿਵੇਂ ਹੀ ਮੈਂ ਪੁੱਛਿਆ ਕਿ ਕੌਣ ਹੈ, ਤਾਂ ਬਾਹਰ ਤੋਂ ਸੁਮਿਤ ਦੀ ਆਵਾਜ਼ ਆਈ। ਉਹ ਇਸ ਸਮੇਂ ਮੇਰੇ ਕਮਰੇ ਦੇ ਦਰਵਾਜ਼ੇ ਤੇ ਕੀ ਕਰ ਰਿਹਾ ਸੀ, ਮੈਨੂੰ ਸਮਝ ਨਹੀਂ ਆਇਆ ਅਤੇ ਫਿਰ ਮੈਂ ਜਲਦੀ ਨਾਲ ਆਪਣੇ ਚਿਹਰੇ ਤੇ ਮਾਸਕ ਕਰ ਲਿਆ ਤੇ ਦਰਵਾਜ਼ਾ ਖੋਲ੍ਹ ਦਿੱਤਾ। ਮੈਨੂੰ ਦੇਖ ਕੇ ਸੁਮਿਤ ਹੱਸਿਆ ਤਾਂ ਮੈਂ ਹੋਰ ਵੀ ਆਪਣੇ ਆਪ ਵਿੱਚ ਸਿਮਟ ਗਈ। ਉਸਨੇ ਮੇਰਾ ਪਰਸ ਮੇਰੇ ਵੱਲ ਵਧਾਉਂਦੇ ਹੋਏ ਕਿਹਾ, ਮੈਡਮ ਜੀ, ਤੁਸੀਂ ਤਾਂ ਆਪਣਾ ਪਰਸ ਗੱਡੀ ਵਿੱਚ ਹੀ ਭੁੱਲ ਆਏ ਸੀ, ਆਪਣੀ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਪਰਸ ਦੇਖ ਕੇ ਮੇਰੀ ਜਾਨ ਵਿੱਚ ਜਾਨ ਆਈ ਸੀ। ਉਹ ਇੱਥੇ ਕਿਸੇ ਖਾਸ ਮਕਸਦ ਦੇ ਲਈ ਨਹੀਂ ਆਇਆ ਸੀ, ਬਲਕਿ ਮੇਰਾ ਪਰਸ ਵਾਪਸ ਦੇਣ ਆਇਆ ਸੀ। ਮੈਂ ਆਪਣਾ ਪਰਸ ਲੈ ਕੇ ਜਿਵੇਂ ਹੀ ਦੁਬਾਰਾ ਦਰਵਾਜ਼ਾ ਬੰਦ ਕਰਨ ਲੱਗੀ ਤਾਂ ਉਸਨੇ ਅਚਾਨਕ ਨਾਲ ਕਿਹਾ, ਮੈਡਮ ਜੀ, ਇਕੱਲੇ ਵਿੱਚ ਇੱਕ ਮੌਕਾ ਦੇ ਕੇ ਤਾਂ ਦੇਖੋ, ਤੁਸੀਂ ਇੱਕਦਮ ਖੁਸ਼ ਹੋ ਜਾਓਗੇ। ਸਾਹਿਬ ਇੱਥੇ ਮੌਜੂਦ ਨਹੀਂ ਹਨ। ਮੈਂ ਤੁਹਾਨੂੰ ਇਸ ਤਰ੍ਹਾਂ ਖੁਸ਼ ਕਰੂੰਗਾ ਕਿ ਤੁਸੀਂ ਦੇਖਦੇ ਰਹਿ ਜਾਓਗੇ, ਕਿਸੇ ਨੂੰ ਕੰਨੋਂ ਕੰਨ ਖਬਰ ਵੀ ਨਹੀਂ ਹੋਏਗੀ ਤੇ ਤੁਹਾਡਾ ਕੰਮ ਵੀ ਹੋ ਜਾਵੇਗਾ ਤੇ ਮੇਰਾ ਵੀ। ਕੋਈ ਹੋਰ ਮੌਕਾ ਹੁੰਦਾ ਤਾਂ ਮੈਂ ਸੁਮਿਤ ਨੂੰ ਉਸ ਦੀ ਔਕਾਤ ਯਾਦ ਦਿਵਾ ਦਿੰਦੀ, ਪਰ ਇਸ ਸਮੇਂ ਮੇਰੇ ਦਿਮਾਗ ਵਿੱਚ ਵਿਕਰਮ ਦੇ ਗਾਰਡ ਦੀ ਆਵਾਜ਼ ਗੂੰਜ ਰਹੀ ਸੀ। ਮੈਂ ਵਿਕਰਮ ਦੀ ਇਜਾਜ਼ਤ ਦੇ ਬਗੈਰ ਇੱਕ ਕਦਮ ਵੀ ਨਹੀਂ ਚੁੱਕ ਸਕਦੀ ਸੀ ਅਤੇ ਉਹ ਮੇਰੇ ਬਿਨਾਂ ਆਪਣੀ ਮਰਜ਼ੀ ਨਾਲ ਅਯਾਸ਼ੀਆਂ ਕਰ ਰਿਹਾ ਸੀ। ਮੈਂ ਗੁੱਸੇ ਵਿੱਚ ਵਿਕਰਮ ਦੇ ਖਿਲਾਫ ਜਾਣ ਦਾ ਫੈਸਲਾ ਕਰ ਲਿਆ ਤੇ ਸੋਚ ਲਿਆ ਕਿ ਜੇਕਰ ਉਹ ਆਪਣੀ ਮਰਜ਼ੀ ਨਾਲ ਸਭ ਕੁਝ ਕਰ ਸਕਦਾ ਹੈ, ਤਾਂ ਮੈਂ ਵੀ ਇਸ ਕਾਬਿਲ ਹਾਂ ਕਿ ਆਪਣੀ ਮਰਜ਼ੀ ਨਾਲ ਆਪਣੀ ਜ਼ਿੰਦਗੀ ਦੇ ਸਾਰੇ ਫੈਸਲੇ ਕਰ ਸਕਦੀ ਹਾਂ। ਤੇ ਵੈਸੇ ਵੀ ਉਹ ਮੈਨੂੰ ਬਹੁਤ ਹੀ ਘੱਟ ਅਕਲ ਸਮਝਦਾ ਸੀ। ਬਹੁਤ ਆਸਾਨੀ ਨਾਲ ਮੈਨੂੰ ਧੋਖਾ ਦੇ ਕੇ ਉਹ ਖੁਦ ਹਿੰਦੁਸਤਾਨ ਚਲਾ ਜਾਇਆ ਕਰਦਾ ਸੀ ਤੇ ਆਪਣੀ ਜ਼ਿੰਦਗੀ ਨੂੰ ਆਪਣੇ ਤਰੀਕੇ ਨਾਲ ਗੁਜ਼ਾਰਦਾ ਸੀ। ਮੈਨੂੰ ਇੱਥੇ ਕਾਰੋਬਾਰ ਵਿੱਚ ਇਸ ਤਰ੍ਹਾਂ ਫਸਾ ਕੇ ਜਾਂਦਾ ਕਿ ਮੈਨੂੰ ਉਸ ਦੀ ਖੈਰ ਖੈਰੀਅਤ ਦਾ ਵੀ ਮੌਕਾ ਵੀ ਨਹੀਂ ਮਿਲਦਾ ਸੀ। ਮੈਂ ਕੁਝ ਹੀ ਪਲਾਂ ਵਿੱਚ ਫੈਸਲਾ ਕਰ ਲਿਆ ਕਿ ਨਾ ਸਿਰਫ ਮੈਂ ਸੁਮਿਤ ਨੂੰ ਮੌਕਾ ਦੇਵਾਂਗੀ, ਬਲਕਿ ਇਸ ਨੂੰ ਆਪਣੇ ਸਾਰੇ ਰਾਜ਼ ਵੀ ਦੱਸ ਦੇਵਾਂਗੀ ਅਤੇ ਕਦੇ ਵੀ ਵਿਕਰਮ ਨੂੰ ਇਸ ਗੱਲ ਦੀ ਜਾਣਕਾਰੀ ਵੀ ਨਹੀਂ ਹੋਣ ਦੇਵਾਂਗੀ ਕਿ ਮੈਂ ਉਸ ਦੇ ਪਿੱਛੇ ਕੁਝ ਐਸਾ ਵੈਸਾ ਕਰ ਦਿੱਤਾ ਹੈ। ਜੇਕਰ ਵਿਕਰਮ ਆਪਣੀ ਮਨਮਰਜ਼ੀ ਕਰ ਸਕਦਾ ਹੈ, ਤਾਂ ਮੈਂ ਵੀ ਕਿਉਂ ਪਿੱਛੇ ਰਹਿੰਦੀ? ਇਹੀ ਸੋਚ ਕੇ ਮੈਂ ਕਮਰੇ ਦਾ ਦਰਵਾਜ਼ਾ ਖੁੱਲ੍ਹਾ ਛੱਡ ਦਿੱਤਾ ਅਤੇ ਸੁਮਿਤ ਨੂੰ ਅੰਦਰ ਆਉਣ ਦਾ ਇਸ਼ਾਰਾ ਕਰ ਦਿੱਤਾ। ਮੈਂ ਇਸ ਸਮੇਂ ਘਰ ਵਿੱਚ ਬਿਲਕੁਲ ਇਕੱਲੀ ਸੀ ਤੇ ਇਹ ਮੌਕਾ ਇਸ ਕੰਮ ਦੇ ਲਈ ਬਹੁਤ ਹੀ ਚੰਗਾ ਸੀ। ਵਿਕਰਮ ਇੱਕ ਖਾਸ ਔਰਤ ਨੂੰ ਮੇਰੇ ਸਿਰ ਤੇ ਹਮੇਸ਼ਾ ਸਵਾਰ ਕਰਕੇ ਰੱਖਦਾ ਸੀ ਤੇ ਇਹ ਔਰਤ ਹਮੇਸ਼ਾ ਮੇਰੇ ਸਿਰ ਤੇ ਸਵਾਰ ਰਹਿੰਦੀ ਸੀ ਤੇ ਘਰ ਦੀ ਹਰ ਛੋਟੀ ਤੋਂ ਛੋਟੀ ਗੱਲ ਵੀ ਵਿਕਰਮ ਦੇ ਆਉਂਦੇ ਹੀ ਉਸ ਨੂੰ ਦੱਸ ਦਿੰਦੀ ਸੀ। ਵਿਕਰਮ ਹਿੰਦੁਸਤਾਨ ਹੁੰਦੇ ਹੋਏ ਵੀ ਇੱਥੇ ਦੁਬਈ ਦੇ ਬਾਰੇ ਪਲ ਪਲ ਦੀ ਖਬਰ ਰੱਖਦਾ ਸੀ ਕਿ ਮੈਂ ਕਿੱਥੇ ਜਾਂਦੀ ਹਾਂ, ਕੀ ਕਰਦੀ ਹਾਂ, ਕੌਣ ਮੈਨੂੰ ਮਿਲਣ ਆਉਂਦਾ ਹੈ। ਸਾਰੀ ਖਬਰ ਵਿਕਰਮ ਨੂੰ ਰਹਿੰਦੀ ਸੀ। ਉਸ ਦੇ ਨਾਲ ਮੈਨੂੰ ਆਪਣੀ ਜ਼ਿੰਦਗੀ ਕਿਸੇ ਕੈਦੀ ਦੀ ਤਰ੍ਹਾਂ ਮਹਿਸੂਸ ਹੋਣ ਲੱਗੀ ਸੀ, ਜਦੋਂ ਕਿ ਮੈਨੂੰ ਉਸ ਦੀ ਕਿਸੇ ਵੀ ਪਲ ਦੀ ਜਾਣਕਾਰੀ ਨਹੀਂ ਹੁੰਦੀ ਸੀ। ਇਸ ਲਈ ਮੈਂ ਬਸ ਇਸ ਕਮਜ਼ੋਰ ਪਲ ਵਿੱਚ ਇਹ ਫੈਸਲਾ ਕਰ ਲਿਆ ਕਿ ਹੁਣ ਮੈਂ ਆਪਣੇ ਲਈ ਅਲੱਗ ਰਸਤਿਆਂ ਦਾ ਚੁਣਾਵ ਕਰਾਂਗੀ ਤੇ ਵਿਕਰਮ ਦੇ ਇਸ਼ਾਰੇ ਤੇ ਬਿਲਕੁਲ ਵੀ ਨਹੀਂ ਨੱਚਾਂਗੀ। ਸੁਮਿਤ ਕਮਰੇ ਵਿੱਚ ਮੇਰੇ ਪਿੱਛੇ ਪਿੱਛੇ ਹੀ ਚਲਾ ਆਇਆ। ਮੈਂ ਉਸ ਨੂੰ ਕਿਹਾ ਕਿ ਉਹ ਪਹਿਲਾਂ ਮੈਨੂੰ ਇਸ ਗੱਲ ਦਾ ਵਿਸ਼ਵਾਸ ਦਿਲਾਵੇ ਕਿ ਉਸਦੇ ਤੇ ਮੇਰੇ ਵਿਚਾਲੇ ਹੋਣ ਵਾਲਾ ਕੋਈ ਵੀ ਕੰਮ ਜਾਂ ਕੋਈ ਵੀ ਸੰਬੰਧ ਵਿਕਰਮ ਤੱਕ ਨਹੀਂ ਜਾਵੇਗਾ। ਉਹ ਹੱਸ ਕੇ ਕਹਿਣ ਲੱਗਿਆ, "ਮੈਡਮ ਜੀ, ਮੇਰਾ ਭਰੋਸਾ ਕਰੋ, ਮੈਂ ਇਹ ਕਦੇ ਕਿਸੇ ਦੇ ਸਾਹਮਣੇ ਨਹੀਂ ਕਹੂੰਗਾ ਅਤੇ ਤੁਹਾਨੂੰ ਇਸ ਤਰ੍ਹਾਂ ਖੁਸ਼ ਕਰੂੰਗਾ ਕਿ ਤੁਸੀਂ ਹੈਰਾਨ ਰਹਿ ਜਾਓਗੇ।" ਮੈਨੂੰ ਸੁਮਿਤ ਦੀ ਗੱਲ ਤੇ ਵਿਸ਼ਵਾਸ ਆ ਗਿਆ। ਇਸ ਲਈ ਮੈਂ ਆਪਣੇ ਚਿਹਰੇ ਤੋਂ ਮਾਸਕ ਹਟਾ ਦਿੱਤਾ ਤੇ ਸੁਮਿਤ ਨੂੰ ਕਿਹਾ ਕਿ ਠੀਕ ਹੈ, ਮੈਂ ਉਸ ਨੂੰ ਅੱਜ ਦੀ ਰਾਤ ਮੌਕਾ ਦੇ ਕੇ ਦੇਖਣਾ ਚਾਹੁੰਦੀ ਹਾਂ। ਜੇਕਰ ਸੱਚ ਵਿੱਚ ਹੀ ਮੈਨੂੰ ਮਹਿਸੂਸ ਹੋਇਆ ਕਿ ਤੂੰ ਇਸ ਕਾਬਿਲ ਹੈ ਕਿ ਮੈਂ ਤੇਰੇ ਤੇ ਹੋਰ ਜ਼ਿਆਦਾ ਭਰੋਸਾ ਕਰ ਸਕਦੀ ਹਾਂ ਜਾਂ ਤੇਰੇ ਨਾਲ ਅੱਗੇ ਵੱਧ ਸਕਦੀ ਹਾਂ, ਤਾਂ ਫਿਰ ਮੈਂ ਕਦੇ ਪਿੱਛੇ ਨਹੀਂ ਹਟੂੰਗੀ। ਮੇਰੀ ਗੱਲ ਤੇ ਸੁਮਿਤ ਹੱਸ ਕੇ ਗੌਰ ਨਾਲ ਮੇਰਾ ਚਿਹਰਾ ਦੇਖਣ ਲੱਗਿਆ। ਪਤਾ ਨਹੀਂ ਉਹ ਮੇਰੇ ਹਸੀਨ ਚਿਹਰੇ ਤੇ ਕੀ ਲੱਭਣਾ ਚਾਹੁੰਦਾ ਸੀ।
ਪਹਿਲੀ ਵਾਰ ਹੀ ਮੈਂ ਕਿਸੇ ਗੈਰ ਮਰਦ ਨੂੰ ਇਸ ਤਰ੍ਹਾਂ ਆਪਣਾ ਚਿਹਰਾ ਦਿਖਾਇਆ ਸੀ। ਸੁਮਿਤ ਦੇ ਅੰਦਾਜ਼ ਨੇ ਮੇਰੀ ਸਾਰੀ ਝਿਜਕ ਖਤਮ ਕਰ ਦਿੱਤੀ ਸੀ ਤੇ ਮੈਂ ਵਿਕਰਮ ਨੂੰ ਭੁੱਲ ਕੇ ਅਤੇ ਬਿਨਾਂ ਇਸ ਗੱਲ ਦੀ ਪਰਵਾਹ ਕੀਤੇ ਕਿ ਜਦੋਂ ਵਿਕਰਮ ਨੂੰ ਪਤਾ ਲੱਗੇਗਾ ਤਾਂ ਕੀ ਹੋਵੇਗਾ, ਜਲਦੀ ਨਾਲ ਉਸ ਨੂੰ ਇੱਕ ਮੌਕਾ ਦੇ ਦਿੱਤਾ। ਮੈਂ ਕਦੋਂ ਤੱਕ ਵਿਕਰਮ ਦੀ ਬੇਰੁਖੀ ਤੇ ਬੇਇਤਬਾਰੀ ਨੂੰ ਬਰਦਾਸ਼ਤ ਕਰਦੀ? ਮੈਂ ਫੈਸਲਾ ਕਰ ਲਿਆ ਸੀ ਕਿ ਹੁਣ ਮੈਂ ਆਪਣੀ ਜ਼ਿੰਦਗੀ ਨੂੰ ਅੱਗੇ ਆਪਣੇ ਹਿਸਾਬ ਦੇ ਨਾਲ ਗੁਜ਼ਾਰਾਂਗੀ ਅਤੇ ਵਿਕਰਮ ਦੇ ਨਾਲ ਨਹੀਂ ਰਹੂੰਗੀ। ਜਿਵੇਂ ਹੀ ਮੈਂ ਸੁਮਿਤ ਨੂੰ ਮੌਕਾ ਦਿੱਤਾ ਤਾਂ ਸੱਚ ਵਿੱਚ ਉਸਨੇ ਮੇਰੇ ਹੋਸ਼ ਉਡਾ ਦਿੱਤੇ। ਉਹ ਇਕੱਲਾ ਹੀ ਸੱਤ ਮਰਦਾਂ ਦੇ ਬਰਾਬਰ ਸਾਬਤ ਹੋਇਆ ਸੀ ਤੇ ਉਹ ਰਾਤ ਮੈਨੂੰ ਬਹੁਤ ਹੀ ਹੈਰਾਨ ਕਰ ਦੇਣ ਵਾਲੀ ਸੀ। ਸੁਮਿਤ ਨੇ ਜੋ ਕੁਝ ਕਿਹਾ ਸੀ, ਉਸਨੇ ਸੱਚ ਵਿੱਚ ਕਰਕੇ ਦਿਖਾਇਆ ਸੀ। ਮੈਂ ਸੁਮਿਤ ਤੋਂ ਬਹੁਤ ਜ਼ਿਆਦਾ ਖੁਸ਼ ਹੋ ਗਈ ਸੀ ਅਤੇ ਮੈਨੂੰ ਵਿਸ਼ਵਾਸ ਹੋ ਗਿਆ ਸੀ ਕਿ ਸੁਮਿਤ ਹੀ ਉਹ ਮਰਦ ਹੈ ਜਿਸ ਦੇ ਸਹਾਰੇ ਹੁਣ ਮੈਨੂੰ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਣਾ ਹੈ। ਵਿਕਰਮ ਦੀ ਖਾਸ ਨੌਕਰਾਣੀ ਪਹਿਲੀ ਵਾਰ ਹੀ ਛੁੱਟੀਆਂ ਤੇ ਗਈ ਸੀ ਅਤੇ ਇਹ ਛੁੱਟੀਆਂ ਉਸਨੇ ਬਹੁਤ ਅਚਾਨਕ ਲਈਆਂ ਸਨ ਅਤੇ ਸਭ ਤੋਂ ਜ਼ਿਆਦਾ ਛੁੱਟੀਆਂ ਦਾ ਫਾਇਦਾ ਤਾਂ ਮੈਨੂੰ ਤੇ ਸੁਮਿਤ ਨੂੰ ਹੋਇਆ ਸੀ, ਕਿਉਂਕਿ ਨਾ ਹੀ ਕੋਈ ਸਾਡੇ ਤੇ ਨਜ਼ਰ ਰੱਖਣ ਵਾਲਾ ਸੀ ਤੇ ਨਾ ਹੀ ਕੋਈ ਸਾਨੂੰ ਰੋਕਣ ਵਾਲਾ ਸੀ। ਵਿਕਰਮ ਨੂੰ ਇਹ ਸਭ ਕੁਝ ਦੱਸਣ ਲਈ ਕੋਈ ਵੀ ਮੌਜੂਦ ਨਹੀਂ ਸੀ ਕਿ ਮੈਂ ਉਸਦੇ ਪਿੱਛੇ ਸੁਮਿਤ ਨੂੰ ਜਗ੍ਹਾ ਦਿੱਤੀ ਹੈ। ਸੁਮਿਤ ਨੇ ਜਿਸ ਤਰ੍ਹਾਂ ਨਾਲ ਇੱਕ ਰਾਤ ਵਿੱਚ ਇਕੱਲੇ ਹੀ ਸੱਤ ਮਰਦਾਂ ਜਿੰਨੀ ਤਾਕਤ ਮੈਨੂੰ ਦਿਖਾਈ ਸੀ, ਉਸ ਦੇ ਬਾਅਦ ਤਾਂ ਮੈਂ ਖੁਦ ਹੀ ਅਗਲੀ ਰਾਤ ਉਸ ਨੂੰ ਬੁਲਾ ਲਿਆ ਸੀ। ਸੁਮਿਤ ਨੇ ਮੈਨੂੰ ਉਹ ਖੁਸ਼ੀ ਦਿੱਤੀ ਸੀ ਜੋ ਮੈਂ ਬਿਆਨ ਵੀ ਨਹੀਂ ਕਰ ਸਕਦੀ। ਮੈਂ ਨੋਟਾਂ ਦੇ ਬੰਡਲ ਕੱਢ ਕੇ ਉਸਦੇ ਅੱਗੇ ਰੱਖ ਦਿੱਤੇ ਤੇ ਉਹ ਵੀ ਖੁਸ਼ ਹੋ ਗਿਆ। ਮੈਂ ਉਸ ਨੂੰ ਵਾਅਦਾ ਕੀਤਾ ਕਿ ਜੇਕਰ ਉਹ ਮੇਰਾ ਕੰਮ ਕਰੇਗਾ ਤਾਂ ਮੈਂ ਉਸ ਨੂੰ ਪੈਸਿਆਂ ਦੇ ਨਾਲ ਨਹਿਲਾ ਦੇਵਾਂਗੀ। ਪਰ ਅਗਲੀ ਰਾਤ ਮੇਰੇ ਤੇ ਬਹੁਤ ਭਾਰੀ ਲੰਘੀ ਸੀ, ਕਿਉਂਕਿ ਸੁਮਿਤ ਨੇ ਉਸ ਰਾਤ ਮੇਰੇ ਨਾਲ ਉਹ ਕੀਤਾ ਜਿਸ ਬਾਰੇ ਮੈਂ ਸੋਚ ਵੀ ਨਹੀਂ ਸਕਦੀ। ਉਹ ਕਿੰਨਾ ਤਾਕਤਵਰ ਸੀ, ਇਸ ਗੱਲ ਦਾ ਅਸਲ ਅੰਦਾਜ਼ਾ ਤਾਂ ਮੈਨੂੰ ਦੂਜੀ ਰਾਤ ਹੋਇਆ ਸੀ। ਪਹਿਲੀ ਰਾਤ ਤਾਂ ਸ਼ਾਇਦ ਉਸਨੇ ਕਿਸੇ ਵਜ੍ਹਾ ਨਾਲ ਆਪਣੇ ਆਪ ਨੂੰ ਰੋਕ ਕੇ ਰੱਖਿਆ ਹੋਇਆ ਸੀ, ਪਰ ਉਸਨੇ ਦੂਜੀ ਰਾਤ ਅਜਿਹਾ ਕਰ ਦਿੱਤਾ ਕਿ ਮੈਂ ਤੜਫ ਉੱਠੀ ਸੀ। ਮੈਂ ਉਸਦੇ ਅੱਗੇ ਬੇਬਸ ਹੋ ਗਈ, ਪਰ ਉਸ ਨੂੰ ਮੇਰੇ ਤੇ ਤਰਸ ਨਹੀਂ ਆਇਆ ਸੀ। ਉਸਨੇ ਮੇਰਾ ਉਹ ਹਾਲ ਕਰ ਦਿੱਤਾ ਕਿ ਮੈਂ ਪਾਣੀ ਮੰਗਣ ਦੇ ਲਾਇਕ ਵੀ ਨਹੀਂ ਰਹੀ ਸੀ। ਸੁਮਿਤ ਨੇ ਉਹ ਕਰ ਦਿੱਤਾ ਸੀ ਜੋ ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਉਹ ਰਾਤ ਮੇਰੇ ਤੇ ਕਿਸੇ ਕਿਆਮਤ ਦੀ ਤਰ੍ਹਾਂ ਗੁਜ਼ਰੀ ਸੀ ਤੇ ਮੇਰੇ ਦਿਲ ਵਿੱਚ ਖਿਆਲ ਆਇਆ ਕਿ ਕਾਸ਼ ਵਿਕਰਮ ਮੇਰੇ ਕੋਲ ਹੁੰਦਾ ਤਾਂ ਉਹ ਮੈਨੂੰ ਸੁਮਿਤ ਤੋਂ ਬਚਾ ਲੈਂਦਾ, ਕਿਉਂਕਿ ਸੁਮਿਤ ਤਾਂ ਦਰਿੰਦਗੀ ਦੀਆਂ ਹੱਦਾਂ ਤੇ ਉਤਰ ਆਇਆ ਸੀ। ਇਹ ਜਾਣ ਕੇ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ ਕਿ ਸੁਮਿਤ ਨੇ ਵਿਕਰਮ ਦੀ ਗੈਰ ਮੌਜੂਦਗੀ ਦਾ ਫਾਇਦਾ ਚੁੱਕ ਕੇ ਉਸ ਰਾਤ ਮੇਰੇ ਨਾਲ ਕੀ ਕਰ ਦਿੱਤਾ ਸੀ। ਉਸਨੇ ਮੈਨੂੰ ਜਿਉਂਦਾ ਰਹਿਣ ਦੇ ਲਾਇਕ ਵੀ ਨਹੀਂ ਛੱਡਿਆ ਸੀ। ਜਦੋਂ ਸੁਮਿਤ ਨੇ ਆਪਣਾ ਮਕਸਦ ਹਾਸਲ ਕਰ ਲਿਆ ਤਾਂ ਫਿਰ ਹੌਲੀ-ਹੌਲੀ ਮੈਨੂੰ ਦੱਸਣਾ ਸ਼ੁਰੂ ਕੀਤਾ ਕਿ ਉਸਨੇ ਮੇਰੇ ਨਾਲ ਇੰਨਾ ਕੁਝ ਕਿਵੇਂ ਕੀਤਾ, ਕਿਵੇਂ ਉਸਨੇ ਇੱਕ ਰਾਤ ਵਿੱਚ ਸੱਤ ਆਦਮੀਆਂ ਜਿੰਨੀ ਤਾਕਤ ਮੈਨੂੰ ਦਿਖਾ ਦਿੱਤੀ ਤੇ ਸੁਮਿਤ ਦੇ ਸੱਚ ਨੇ ਤਾਂ ਮੇਰੀ ਜਾਨ ਹੀ ਕੱਢ ਦਿੱਤੀ ਸੀ। ਉਹ ਅਚਾਨਕ ਹੀ ਮੇਰਾ ਡਰਾਈਵਰ ਬਣ ਕੇ ਮੇਰੀ ਜ਼ਿੰਦਗੀ ਵਿੱਚ ਨਹੀਂ ਆਇਆ ਸੀ, ਬਲਕਿ ਉਸ ਦੀ ਨਜ਼ਰ ਤਾਂ ਮੇਰੇ ਤੇ ਬਹੁਤ ਪਹਿਲਾਂ ਤੋਂ ਸੀ। ਮੈਂ ਤਾਂ ਸਮਝਦੀ ਸੀ ਕਿ ਕੋਈ ਵੀ ਮੈਨੂੰ ਪਹਿਚਾਣਦਾ ਨਹੀਂ, ਪਰ ਇਹ ਮੇਰੀ ਗਲਤਫਹਿਮੀ ਸੀ। ਸੁਮਿਤ ਬਹੁਤ ਪਹਿਲਾਂ ਤੋਂ ਹੀ ਮੇਰੇ ਹਸੀਨ ਚਿਹਰੇ ਨੂੰ ਦੇਖ ਚੁੱਕਿਆ ਸੀ ਤੇ ਉਹ ਸਾਡੇ ਘਰ ਨੌਕਰੀ ਵੀ ਇਸੇ ਮਕਸਦ ਨਾਲ ਕਰਨ ਲਈ ਆਇਆ ਸੀ, ਕਿਉਂਕਿ ਉਸ ਦੀ ਨਜ਼ਰ ਮੇਰੇ ਤੇ ਹੀ ਸੀ ਤੇ ਉਸ ਨੂੰ ਮੇਰੇ ਨੇੜੇ ਆਉਣਾ ਸੀ। ਉਹ ਮੇਰੇ ਨਾਲ ਕਰੀਬੀ ਸੰਬੰਧ ਬਣਾਉਣਾ ਚਾਹੁੰਦਾ ਸੀ ਤਾਂ ਕਿ ਆਪਣਾ ਮਕਸਦ ਹਾਸਿਲ ਕਰ ਸਕੇ। ਜਿਸ ਦਿਨ ਉਸਨੇ ਦੇਖਿਆ ਕਿ ਨਾ ਹੀ ਵਿਕਰਮ ਮੌਜੂਦ ਹੈ ਤੇ ਨਾ ਹੀ ਉਹ ਖਾਸ ਨੌਕਰਾਣੀ ਘਰ ਵਿੱਚ ਮੌਜੂਦ ਹੈ, ਤਾਂ ਉਸ ਦਿਨ ਮੌਕਾ ਦੇਖ ਕੇ ਉਸਨੇ ਇਸ ਮੌਕੇ ਦਾ ਭਰਪੂਰ ਫਾਇਦਾ ਚੁੱਕਿਆ ਤੇ ਜਾਣਬੁੱਝ ਕੇ ਮੈਨੂੰ ਅਜਿਹੀ ਗੱਲ ਕਹੀ ਕਿ ਮੈਂ ਉਸ ਨੂੰ ਇੱਕ ਮੌਕਾ ਦੇ ਦੇਵਾਂ। ਮੈਂ ਉਸ ਸਮੇਂ ਬਹੁਤ ਗੁੱਸੇ ਵਿੱਚ ਸੀ ਤੇ ਵਿਕਰਮ ਦੇ ਲੱਖ ਸਮਝਾਉਣ ਤੇ ਮਨਾ ਕਰਨ ਦੇ ਬਾਵਜੂਦ ਵੀ ਮੈਂ ਇੱਕ ਅਣਜਾਣ ਮਰਦ ਤੇ ਭਰੋਸਾ ਕਰ ਲਿਆ ਸੀ। ਸੁਮਿਤ ਕਹਿਣ ਲੱਗਿਆ ਕਿ ਮੈਂ ਬਹੁਤ ਪਹਿਲਾਂ ਹੀ ਤੁਹਾਡੀ ਫੋਟੋ ਦੇਖੀ ਸੀ ਅਤੇ ਫਿਰ ਇੱਕ ਦਿਨ ਅਚਾਨਕ ਹੀ ਤੁਸੀਂ ਮੈਨੂੰ ਨਜ਼ਰ ਆ ਗਏ। ਹੋਇਆ ਕੁਝ ਐਦਾਂ ਸੀ ਕਿ ਕੁਝ ਮਹੀਨੇ ਪਹਿਲਾਂ ਮੇਰੀ ਤਬੀਅਤ ਕੁਝ ਖਰਾਬ ਸੀ ਤੇ ਮੈਂ ਆਪਣੇ ਕਾਰੋਬਾਰ ਦੇ ਸਿਲਸਿਲੇ ਵਿੱਚ ਕਿਤੇ ਜਾ ਰਹੀ ਸੀ ਕਿ ਰਸਤੇ ਵਿੱਚ ਅਚਾਨਕ ਹੀ ਮੈਂ ਬੇਹੋਸ਼ ਹੋ ਗਈ ਸੀ ਅਤੇ ਜਦੋਂ ਮੇਰੇ ਪੁਰਾਣੇ ਡਰਾਈਵਰ ਰਾਜੇਸ਼ ਨੇ ਦੇਖਿਆ ਕਿ ਮੈਂ ਗੱਡੀ ਵਿੱਚ ਬੇਹੋਸ਼ ਹੋ ਗਈ ਹਾਂ, ਤਾਂ ਉਹ ਤੁਰੰਤ ਮੈਨੂੰ ਨੇੜੇ ਦੇ ਹਸਪਤਾਲ ਲੈ ਗਿਆ ਤੇ ਜਿਵੇਂ ਹੀ ਉਸਨੇ ਮੈਨੂੰ ਗੱਡੀ ਤੋਂ ਉਤਾਰ ਕੇ ਬੈੱਡ ਤੇ ਲਿਟਾਉਣਾ ਚਾਹਿਆ ਤਾਂ ਮੇਰੇ ਚਿਹਰੇ ਤੋਂ ਮਾਸਕ ਹਟ ਗਿਆ ਅਤੇ ਉਸਨੇ ਮੇਰਾ ਚਿਹਰਾ ਦੇਖ ਲਿਆ ਸੀ। ਰਾਜੇਸ਼ ਸੁਮਿਤ ਦਾ ਦੋਸਤ ਸੀ। ਉਸਨੇ ਸੁਮਿਤ ਨੂੰ ਤੁਰੰਤ ਹੀ ਮੇਰੇ ਬਾਰੇ ਵਿੱਚ ਸੂਚਿਤ ਕਰ ਦਿੱਤਾ ਸੀ। ਸੁਮਿਤ ਨੇ ਮੇਰੀ ਤਸਵੀਰ ਆਪਣੇ ਦੋਸਤ ਨੂੰ ਦਿਖਾ ਰੱਖੀ ਸੀ ਕਿ ਮੈਨੂੰ ਇਸ ਕੁੜੀ ਦੀ ਤਲਾਸ਼ ਹੈ। ਬਸ ਉਹੀ ਇੱਕ ਪਲ ਸੀ ਜਿਸ ਨਾਲ ਮੇਰੀ ਜ਼ਿੰਦਗੀ ਵਿੱਚ ਗ੍ਰਹਿਣ ਲੱਗ ਗਿਆ ਸੀ। ਜਦੋਂ ਸੁਮਿਤ ਨੂੰ ਇਹ ਪਤਾ ਚੱਲ ਗਿਆ ਕਿ ਮੈਂ ਕਿੱਥੇ ਰਹਿੰਦੀ ਹਾਂ, ਉਹ ਮੇਰੇ ਤੱਕ ਕਿਵੇਂ ਪਹੁੰਚ ਸਕਦਾ ਹੈ, ਉਸਨੇ ਜਾਣਬੁੱਝ ਕੇ ਇੱਕ ਪਲਾਨ ਤਿਆਰ ਕੀਤਾ ਤੇ ਆਪਣੇ ਦੋਸਤ ਨੂੰ ਨੌਕਰੀ ਤੋਂ ਕੱਢ ਕੇ ਖੁਦ ਉਸ ਦੀ ਜਗ੍ਹਾ ਆ ਗਿਆ। ਸੁਮਿਤ ਨੂੰ ਮੇਰੇ ਪਤੀ ਵਿਕਰਮ ਨਾਲ ਮਿਲਵਾਉਣ ਵਾਲਾ ਉਹੀ ਡਰਾਈਵਰ ਰਾਜੇਸ਼ ਸੀ ਜੋ ਸਾਡੇ ਕੋਲੋਂ ਨੌਕਰੀ ਛੱਡ ਕੇ ਗਿਆ ਸੀ। ਸੁਮਿਤ ਦਾ ਪੱਕਾ ਦੋਸਤ ਸੀ ਤੇ ਇਹ ਸਭ ਉਸਨੇ ਸੁਮਿਤ ਦੇ ਕਹਿਣ ਤੇ ਹੀ ਕੀਤਾ ਸੀ। ਸੁਮਿਤ ਸਾਡੇ ਘਰ ਦਾ ਹਿੱਸਾ ਬਣ ਗਿਆ, ਬਲਕਿ ਹੌਲੀ-ਹੌਲੀ ਉਸਨੇ ਸਾਡੇ ਬਾਰੇ ਵਿੱਚ ਸਾਰੀ ਜਾਣਕਾਰੀ ਵੀ ਹਾਸਲ ਕਰ ਲਈ ਤੇ ਸਹੀ ਮੌਕਾ ਦੇਖ ਕੇ ਉਸਨੇ ਮੇਰੇ ਤੋਂ ਜਦੋਂ ਇੱਕ ਮੌਕਾ ਮੰਗਿਆ ਤਾਂ ਮੈਂ ਉਸ ਸਮੇਂ ਘਬਰਾ ਗਈ ਤੇ ਸਮਝ ਵਿੱਚ ਨਹੀਂ ਆਇਆ ਕਿ ਅਚਾਨਕ ਹੀ ਉਹ ਮੇਰੇ ਤੋਂ ਮੌਕਾ ਕਿਉਂ ਮੰਗ ਰਿਹਾ ਹੈ। ਪਹਿਲਾਂ ਤਾਂ ਮੈਨੂੰ ਡਰ ਮਹਿਸੂਸ ਹੋਇਆ ਕਿਉਂਕਿ ਸਾਡਾ ਬਹੁਤ ਵੱਡਾ ਕਾਰੋਬਾਰ ਸੀ, ਵਿਕਰਮ ਦੇ ਕੋਲ ਬਹੁਤ ਪੈਸਾ ਸੀ ਤੇ ਮੇਰੀ ਇੱਕ ਗਲਤੀ ਉਹ ਸਭ ਕੁਝ ਖਤਮ ਕਰ ਸਕਦੀ ਸੀ। ਪਰ ਜਿਵੇਂ ਹੀ ਮੈਨੂੰ ਵਿਕਰਮ ਦੀ ਬੇਰੁਖੀ ਦਾ ਅਹਿਸਾਸ ਹੋਇਆ, ਮੈਂ ਅਗਲੇ ਹੀ ਪਲ ਫੈਸਲਾ ਕਰ ਲਿਆ ਕਿ ਹੁਣ ਮੈਂ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਣ ਦੀ ਕੋਸ਼ਿਸ਼ ਕਰਾਂਗੀ ਤੇ ਸ਼ਾਇਦ ਇਹੀ ਮੇਰੀ ਜ਼ਿੰਦਗੀ ਦਾ ਸਭ ਤੋਂ ਗਲਤ ਫੈਸਲਾ ਸਾਬਤ ਹੋਇਆ ਸੀ।
ਵਿਕਰਮ ਤੇ ਮੇਰੇ ਵਿਆਹ ਨੂੰ 3 ਸਾਲ ਹੋਣ ਵਾਲੇ ਸਨ, ਪਰ ਨਾ ਹੀ ਸਾਡੀ ਕੋਈ ਔਲਾਦ ਸੀ ਤੇ ਨਾ ਹੀ ਵਿਕਰਮ ਨੂੰ ਔਲਾਦ ਦੀ ਕੋਈ ਇੱਛਾ ਸੀ। ਮੈਂ ਮਾਂ ਬਣ ਸਕਦੀ ਸੀ, ਪਰ ਵਿਕਰਮ ਨੇ ਕਦੇ ਮੈਨੂੰ ਮਾਂ ਬਣਨ ਹੀ ਨਹੀਂ ਦਿੱਤਾ ਸੀ। ਮੈਂ ਕਦੇ ਉਮੀਦ ਤੋਂ ਹੋ ਵੀ ਜਾਂਦੀ ਤਾਂ ਵਿਕਰਮ ਮੇਰਾ ਬੱਚਾ ਵੀ ਮਰਵਾ ਦਿੰਦਾ ਸੀ। ਇਸ ਗੱਲ ਨੇ ਮੈਨੂੰ ਪਹਿਲਾਂ ਹੀ ਦੁਖੀ ਕਰ ਰੱਖਿਆ ਸੀ ਕਿ ਵਿਕਰਮ ਜਵਾਨ ਤੇ ਖੂਬਸੂਰਤ ਸੀ, ਪੈਸਿਆਂ ਵਾਲਾ ਸੀ। ਕੁੜੀਆਂ ਤਿਤਲੀਆਂ ਦੀ ਤਰ੍ਹਾਂ ਉਸਦੇ ਅੱਗੇ ਪਿੱਛੇ ਮੰਡਰਾਇਆ ਕਰਦੀਆਂ ਸਨ ਤੇ ਵਿਕਰਮ ਬਹੁਤ ਹੀ ਦਿਲ ਫੇਂਕ ਸੀ। ਉਹ ਜਿੱਥੇ ਵੀ ਜਾਂਦਾ, ਪਾਰਟੀ, ਕਲੱਬ ਤੇ ਨਾਚ ਗਾਣੇ ਵਿੱਚ ਜ਼ਰੂਰ ਜਾਂਦਾ। ਉਹ ਕਾਰੋਬਾਰ ਦੇ ਨਾਲ-ਨਾਲ ਆਪਣੀ ਜ਼ਿੰਦਗੀ ਵਿੱਚ ਅਯਾਸ਼ੀਆਂ ਵੀ ਕਰ ਰਿਹਾ ਸੀ ਤੇ ਮੈਂ ਸਿਰਫ ਇੱਕ ਬੋਰਿੰਗ ਜਿਹੀ ਜ਼ਿੰਦਗੀ ਗੁਜ਼ਾਰ ਰਹੀ ਸੀ। ਮੈਂ ਸਿਰਫ ਉਸਦੇ ਕਾਰੋਬਾਰ ਨੂੰ ਹੀ ਦੇਖ ਰਹੀ ਸੀ। ਮੈਂ ਵੀ ਇੱਕ ਬੱਚੇ ਦੀ ਇੱਛਾ ਰੱਖਦੀ ਸੀ, ਪਰ ਵਿਕਰਮ ਨੇ ਤਾਂ ਮੇਰੀ ਇੱਛਾ ਨੂੰ ਕਦੇ ਵੀ ਪੂਰਾ ਨਹੀਂ ਹੋਣ ਦਿੱਤਾ ਸੀ। ਇਸ ਅੱਗ ਵਿੱਚ ਜਲ ਕੇ ਮੈਂ ਸੋਚ ਲਿਆ ਸੀ ਕਿ ਮੈਂ ਆਪਣਾ ਕਾਰੋਬਾਰ ਅਲੱਗ ਕਰ ਲਵਾਂਗੀ ਤੇ ਆਪਣੀ ਜ਼ਿੰਦਗੀ ਵਿੱਚ ਵਿਕਰਮ ਨੂੰ ਛੱਡ ਕੇ ਅੱਗੇ ਵਧ ਜਾਵਾਂਗੀ ਤੇ ਇਸ ਲਈ ਹੀ ਮੈਂ ਸੁਮਿਤ ਤੇ ਭਰੋਸਾ ਕਰ ਲਿਆ ਸੀ। ਵਿਕਰਮ ਅਫੀਮ ਸਮਗਲਿੰਗ ਦਾ ਕਾਰੋਬਾਰ ਕਰਦਾ ਸੀ ਤੇ ਮੈਂ ਵੀ ਉਸਦੇ ਕਾਰੋਬਾਰ ਵਿੱਚ ਬਰਾਬਰ ਸ਼ਾਮਿਲ ਸੀ। ਉਸ ਦਿਨ ਜਦੋਂ ਸੁਮਿਤ ਨੇ ਮੇਰੇ ਤੋਂ ਮੌਕਾ ਮੰਗਿਆ ਤਾਂ ਉਸਨੇ ਮੈਨੂੰ ਵਿਸ਼ਵਾਸ ਦਿਵਾਇਆ ਕਿ ਉਹ ਮੇਰੀਆਂ ਉਮੀਦਾਂ ਤੇ ਖਰਾ ਉਤਰੇਗਾ। ਇਸ ਲਈ ਮੈਂ ਉਸ ਤੇ ਭਰੋਸਾ ਕਰਕੇ ਉਸ ਨੂੰ ਕੰਮ ਦੇ ਦਿੱਤਾ ਤੇ ਵਾਕਈ ਹੀ ਉਸਨੇ ਇੱਕ ਰਾਤ ਵਿੱਚ ਇੰਨੀ ਜ਼ਿਆਦਾ ਅਫੀਮ ਸਮਗਲਿੰਗ ਕੀਤੀ ਕਿ ਜਿੰਨੇ ਮੇਰੇ 7 ਆਦਮੀ ਮਿਲ ਕੇ ਵੀ ਨਹੀਂ ਕਰ ਪਾਉਂਦੇ ਸੀ। ਮੈਂ ਹੈਰਾਨ ਰਹਿ ਗਈ ਕਿ ਸੁਮਿਤ ਨੇ ਇੰਨੀ ਜ਼ਿਆਦਾ ਸਮਗਲਿੰਗ ਕਿਸ ਤਰ੍ਹਾਂ ਕੀਤੀ ਹੈ, ਕਿਉਂਕਿ ਦੁਬਈ ਪੁਲਿਸ ਨੂੰ ਚਕਮਾ ਦੇਣਾ ਤੇ ਚੋਰੀ ਛੁਪੇ ਇਹ ਕੰਮ ਕਰਨਾ ਬਹੁਤ ਹੀ ਮੁਸ਼ਕਿਲ ਸੀ, ਬਲਕਿ ਨਾਮੁਮਕਿਨ ਸੀ। ਮੇਰੇ ਆਦਮੀ ਬਹੁਤ ਹੀ ਜ਼ਿਆਦਾ ਪੁਰਾਣੇ ਖਿਡਾਰੀ ਸੀ, ਇਸ ਲਈ ਉਹ ਇਹ ਕੰਮ ਕਰ ਲਿਆ ਕਰਦੇ ਸੀ, ਪਰ ਸੁਮਿਤ ਤਾਂ ਇਕੱਲੇ ਹੀ ਗੇਮ ਖੇਡ ਗਿਆ ਸੀ। ਪਰ ਮੈਨੂੰ ਕੀ ਪਤਾ ਸੀ ਕਿ ਇੱਕ ਸਿੱਧਾ ਸਾਦਾ ਡਰਾਈਵਰ ਨਜ਼ਰ ਆਉਣ ਵਾਲਾ ਆਦਮੀ ਕਿੰਨਾ ਤਾਕਤਵਰ ਹੈ। ਅਗਲੀ ਰਾਤ ਜਦੋਂ ਉਹ ਮੇਰੇ ਕਮਰੇ ਦੇ ਵਿੱਚ ਆਇਆ ਤਾਂ ਉਸ ਸਮੇਂ ਉਹ ਇਕੱਲਾ ਨਹੀਂ ਸੀ, ਬਲਕਿ ਕੁਝ ਅਰਬੀ ਪੁਲਿਸ ਵਾਲੇ ਵੀ ਉਸ ਦੇ ਨਾਲ ਮੌਜੂਦ ਸੀ ਤੇ ਨਾ ਸਿਰਫ ਮੇਰੇ ਘਰ ਨੂੰ ਸੀਲ ਕਰ ਦਿੱਤਾ ਗਿਆ, ਬਲਕਿ ਮੈਨੂੰ ਗ੍ਰਿਫਤਾਰ ਕਰਕੇ ਪੁਲਿਸ ਸਟੇਸ਼ਨ ਪਹੁੰਚਾ ਦਿੱਤਾ ਗਿਆ ਸੀ। ਉਸ ਰਾਤ ਵਿਕਰਮ ਵੀ ਏਅਰਪੋਰਟ ਪਹੁੰਚ ਚੁੱਕਿਆ ਸੀ ਤੇ ਉਸ ਨੂੰ ਵੀ ਏਅਰਪੋਰਟ ਤੋਂ ਗ੍ਰਿਫਤਾਰ ਕਰ ਲਿਆ ਗਿਆ ਸੀ। ਅਸੀਂ ਦੋਵੇਂ ਪਤੀ ਪਤਨੀ ਪਹਿਲੀ ਵਾਰ ਪੁਲਿਸ ਦੀ ਹਿਰਾਸਤ ਵਿੱਚ ਮੌਜੂਦ ਸੀ। ਮੇਰਾ ਪਤੀ ਹਮੇਸ਼ਾ ਮੇਰੇ ਤੋਂ ਹੀ ਸਾਰਾ ਕਾਰੋਬਾਰ ਕਰਵਾਇਆ ਕਰਦਾ ਸੀ ਤੇ ਮੈਂ ਆਪਣੇ ਚਿਹਰੇ ਨੂੰ ਮਾਸਕ ਦੇ ਪਿੱਛੇ ਲੁਕਾ ਕੇ ਰੱਖਦੀ ਸੀ, ਇਸ ਲਈ ਕਦੇ ਕਿਸੇ ਨੂੰ ਆਪਣਾ ਚਿਹਰਾ ਨਹੀਂ ਦਿਖਾਇਆ ਸੀ। ਇਸ ਲਈ ਪੁਲਿਸ ਕਦੇ ਵੀ ਮੇਰੇ ਤੱਕ ਨਹੀਂ ਪਹੁੰਚ ਸਕੀ ਸੀ। ਸੁਮਿਤ ਨੇ ਬਹੁਤ ਹੀ ਚਲਾਕੀ ਨਾਲ ਨਾ ਸਿਰਫ ਮੈਨੂੰ ਪਹਿਚਾਣ ਕੇ ਫੜ ਲਿਆ ਸੀ, ਬਲਕਿ ਮੇਰਾ ਸਾਰਾ ਕਾਰੋਬਾਰ ਵੀ ਉਸਨੇ ਇੱਕ ਹੀ ਰਾਤ ਵਿੱਚ ਜਾਣ ਲਿਆ ਸੀ।
ਉਹ ਮੇਰੀ ਸੋਚ ਤੋਂ ਵੀ ਕਿਤੇ ਜ਼ਿਆਦਾ ਤੇਜ਼ ਨਿਕਲਿਆ ਸੀ। ਵਿਕਰਮ ਨੂੰ ਜਿਵੇਂ ਹੀ ਪਤਾ ਚੱਲਿਆ ਕਿ ਇਹ ਸਭ ਕੁਝ ਮੇਰੀ ਵਜ੍ਹਾ ਨਾਲ ਹੋਇਆ ਹੈ ਤੇ ਸਾਡੇ ਫੜੇ ਜਾਣ ਵਿੱਚ ਵੀ ਮੇਰਾ ਹੀ ਦੋਸ਼ ਹੈ, ਤਾਂ ਵਿਕਰਮ ਮੈਨੂੰ ਮਾਰਨ ਦੇ ਲਈ ਮੇਰੇ ਨੇੜੇ ਚਲਾ ਆਇਆ ਸੀ। ਜੇਕਰ ਉਹ ਅਰਬੀ ਕੁੜੀ ਉਸ ਨੂੰ ਨਾ ਰੋਕਦੀ ਤਾਂ ਸ਼ਾਇਦ ਉਹ ਮੇਰਾ ਗਲਾ ਦਬਾ ਦਿੰਦਾ। ਮੈਂ ਘਬਰਾ ਰਹੀ ਸੀ ਕਿਉਂਕਿ ਦੁਬਈ ਦਾ ਕਾਨੂੰਨ ਬਹੁਤ ਸਖਤ ਸੀ। ਮੈਂ ਜਾਣਦੀ ਸੀ ਕਿ ਮੈਨੂੰ ਇਸ ਜ਼ੁਲਮ ਦੀ ਕੀ ਸਜ਼ਾ ਮਿਲਣ ਵਾਲੀ ਹੈ। ਮੇਰਾ ਪਤੀ ਇੱਕ ਧੋਖੇਬਾਜ਼ ਇਨਸਾਨ ਨਿਕਲਿਆ, ਜਿਸ ਨੇ ਸਾਰਾ ਕਾਰੋਬਾਰ ਵੀ ਮੇਰੇ ਨਾਮ ਤੇ ਕੀਤਾ ਸੀ ਤੇ ਕਾਰੋਬਾਰ ਨੂੰ ਚਿਹਰਾ ਵੀ ਮੇਰਾ ਹੀ ਦਿੱਤਾ ਸੀ। ਉਸਨੇ ਨਾ ਹੀ ਮੈਨੂੰ ਸ਼ਾਦੀਸ਼ੁਦਾ ਜ਼ਿੰਦਗੀ ਦੀ ਕੋਈ ਖੁਸ਼ੀ ਦਿੱਤੀ ਸੀ, ਨਾ ਹੀ ਮੈਨੂੰ ਮਾਂ ਬਣਨ ਦਾ ਸੁੱਖ ਦਿੱਤਾ ਸੀ। ਮੇਰੀ ਜ਼ਿੰਦਗੀ ਵਿੱਚ ਸਭ ਕੁਝ ਉਸੇ ਤਰ੍ਹਾਂ ਹੀ ਹੁੰਦਾ ਸੀ ਜਿਵੇਂ ਵਿਕਰਮ ਚਾਹੁੰਦਾ ਸੀ, ਜਦੋਂ ਕਿ ਮੈਂ ਉਸ ਨਾਲ ਲਵ ਮੈਰਿਜ ਕੀਤੀ ਸੀ ਤੇ ਮੈਂ ਆਖਰੀ ਸਮੇਂ ਤੱਕ ਇਸ ਵਿਆਹ ਨੂੰ ਨਿਭਾਉਣ ਦੀ ਕੋਸ਼ਿਸ਼ ਕਰਦੀ ਰਹੀ ਸੀ। ਪਰ ਵਿਕਰਮ ਨੂੰ ਅਯਾਸ਼ੀਆਂ ਦੀ ਇਸ ਕਦਰ ਆਦਤ ਲੱਗ ਚੁੱਕੀ ਸੀ ਕਿ ਹਰ ਰੋਜ਼ ਕਿਸੇ ਨਾ ਕਿਸੇ ਹਸੀਨ ਕੁੜੀ ਨੂੰ ਆਪਣੀ ਸੈਕਟਰੀ ਰੱਖ ਕੇ ਉਸ ਨਾਲ ਹਿੰਦੁਸਤਾਨ ਚਲਾ ਜਾਂਦਾ ਸੀ। ਜੇਕਰ ਵਿਕਰਮ ਮੇਰੇ ਨਾਲ ਅਜਿਹਾ ਰਵੱਈਆ ਨਾ ਰੱਖਦਾ ਤਾਂ ਸ਼ਾਇਦ ਮੈਂ ਕਦੇ ਵੀ ਸੁਮਿਤ ਦੀਆਂ ਗੱਲਾਂ ਵਿੱਚ ਆ ਕੇ ਉਸ ਤੇ ਭਰੋਸਾ ਨਾ ਕਰਦੀ, ਬਲਕਿ ਵਿਕਰਮ ਨੂੰ ਇਸ ਬਾਰੇ ਵਿੱਚ ਪਹਿਲਾਂ ਦੱਸਦੀ। ਪੁਲਿਸ ਨੇ ਹਰ ਜਗ੍ਹਾ ਟਰੇਸ ਕਰ ਲਈ ਸੀ ਜਿੱਥੇ ਸਾਡੇ ਵੱਲੋਂ ਸਮਗਲਿੰਗ ਸਪਲਾਈ ਹੁੰਦੀ ਸੀ। ਬਹੁਤ ਸਾਰੇ ਲੋਕ ਫੜੇ ਗਏ ਸਨ। ਇੱਕ ਬਹੁਤ ਲੰਬਾ ਕਾਰੋਬਾਰ ਦਾ ਸਿਲਸਿਲਾ ਸੀ ਜੋ ਮੇਰੀ ਇੱਕ ਗਲਤੀ ਨਾਲ ਖਤਮ ਹੋ ਗਿਆ ਸੀ। ਮੈਂ ਪੁਲਿਸ ਵਿੱਚ ਆਪਣਾ ਸਾਰਾ ਰਿਕਾਰਡ ਸੱਚ-ਸੱਚ ਦੱਸ ਦਿੱਤਾ ਸੀ, ਕਿਉਂਕਿ ਮੈਂ ਜਾਣਦੀ ਸੀ ਕਿ ਹੁਣ ਇੱਥੋਂ ਬਚ ਕੇ ਨਿਕਲਣਾ ਮੁਮਕਿਨ ਨਹੀਂ ਹੈ। ਜੇਕਰ ਅਸੀਂ ਕਿਸੇ ਤਰ੍ਹਾਂ ਬਾਹਰ ਨਿਕਲ ਵੀ ਜਾਂਦੇ ਹਾਂ ਤਾਂ ਵਿਕਰਮ ਖੁਦ ਆਪਣੇ ਹੱਥਾਂ ਨਾਲ ਮੈਨੂੰ ਮਾਰ ਦਿੰਦਾ, ਕਿਉਂਕਿ ਮੈਂ ਉਸ ਦਾ ਬਣਿਆ ਬਣਾਇਆ ਕਾਰੋਬਾਰ ਉਜਾੜ ਦਿੱਤਾ ਸੀ। ਅੱਜ ਮੈਂ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਬੈਠੀ ਹਾਂ ਤੇ ਆਪਣੀ ਸਜ਼ਾ ਦੇ ਇੰਤਜ਼ਾਰ ਵਿੱਚ ਹਾਂ। ਮੈਨੂੰ ਤੇ ਮੇਰੇ ਪਤੀ ਨੂੰ ਬਹੁਤ ਸਖਤ ਸਜ਼ਾ ਹੋਣ ਵਾਲੀ ਹੈ, ਕਿਉਂਕਿ ਅਸੀਂ ਬਹੁਤ ਹੀ ਜਵਾਨ ਮੁੰਡੇ ਕੁੜੀਆਂ ਦੀ ਜ਼ਿੰਦਗੀ ਖਰਾਬ ਕਰ ਦਿੱਤੀ ਹੈ। ਸੁਮਿਤ ਸਾਡੇ ਘਰ ਡਰਾਈਵਰ ਬਣ ਕੇ ਜ਼ਰੂਰ ਆਇਆ ਸੀ, ਪਰ ਉਹ ਇੱਕ ਅਰਬੀ ਪੁਲਿਸ ਵਾਲਾ ਸੀ ਤੇ ਉਸਨੇ ਪੂਰੀ ਜ਼ਿੰਮੇਵਾਰੀ ਦੇ ਨਾਲ ਆਪਣਾ ਫਰਜ਼ ਨਿਭਾਇਆ ਸੀ। ਕਦੇ-ਕਦੇ ਉਹ ਮੈਨੂੰ ਮਿਲਣ ਲਈ ਜੇਲ੍ਹ ਦੇ ਅੰਦਰ ਚਲਾ ਆਉਂਦਾ ਸੀ, ਪਰ ਮੈਂ ਉਸ ਨੂੰ ਦੇਖ ਕੇ ਹਮੇਸ਼ਾ ਆਪਣਾ ਚਿਹਰਾ ਮੋੜ ਲੈਂਦੀ ਸੀ। ਮੈਂ ਉਸ ਨੂੰ ਇੱਕ ਮੌਕਾ ਦਿੱਤਾ ਸੀ ਤੇ ਸੱਚ ਵਿੱਚ ਉਸਨੇ ਇੱਕ ਮੌਕੇ ਵਿੱਚ ਮੇਰੀ ਪੂਰੀ ਜ਼ਿੰਦਗੀ ਬਦਲ ਦਿੱਤੀ ਸੀ। ਮੈਂ ਆਪਣੇ ਵੱਡੇ ਜਿਹੇ ਬੰਗਲੇ ਤੋਂ ਉੱਠ ਕੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਆ ਗਈ ਸੀ। ਸੁਮਿਤ ਨੇ ਮੈਨੂੰ ਅਹਿਸਾਸ ਦਿਵਾਇਆ ਕਿ ਮੈਂ ਜਿਸ ਰਸਤੇ ਤੇ ਚੱਲ ਰਹੀ ਸੀ ਉਹ ਸਰਾਸਰ ਗਲਤ ਰਸਤਾ ਸੀ। ਮੁੰਡੇ ਕੁੜੀਆਂ ਡਰੱਗ ਦੀ ਲਤ ਵਿੱਚ ਪੈ ਕੇ ਆਪਣੀ ਜ਼ਿੰਦਗੀ ਖਰਾਬ ਕਰ ਰਹੇ ਸਨ ਤੇ ਇਹ ਸਭ ਕੁਝ ਸਿਰਫ ਤੇ ਸਿਰਫ ਮੇਰੇ ਨਾਮ ਤੇ ਹੀ ਹੋ ਰਿਹਾ ਸੀ। ਸੁਮਿਤ ਠੀਕ ਕਹਿ ਰਿਹਾ ਸੀ। ਵਿਕਰਮ ਦੇ ਪਿਆਰ ਵਿੱਚ ਮੈਂ ਸਹੀ ਤੇ ਗਲਤ ਭੁੱਲ ਗਈ ਸੀ ਤੇ ਆਖਰ ਵਿੱਚ ਮੈਂ ਬਹੁਤ ਵੱਡਾ ਨੁਕਸਾਨ ਚੁੱਕਿਆ ਸੀ। ਹੁਣ ਮੈਂ ਆਪਣੀ ਸਜ਼ਾ ਦੇ ਇੰਤਜ਼ਾਰ ਵਿੱਚ ਹਾਂ ਤੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਬੈਠੀ ਹਾਂ। ਤੁਸੀਂ ਲੋਕ ਵਾਹਿਗੁਰੂ ਨੂੰ ਅਰਦਾਸ ਕਰਨਾ ਕਿ ਵਾਹਿਗੁਰੂ ਮੇਰੇ ਗੁਨਾਹ ਨੂੰ ਮਾਫ ਕਰ ਦੇਵੇ ਤੇ ਮੈਨੂੰ ਅੰਦਰ ਤੋਂ ਸਕੂਨ ਦੇ ਦੇਵੇ। ਹੁਣ ਤਾਂ ਇਸ ਕਾਲ ਕੋਠੜੀ ਵਿੱਚ ਦਿਨ ਗੁਜ਼ਾਰਨਾ ਮੇਰੇ ਲਈ ਕਿਸੇ ਕਿਆਮਤ ਤੋਂ ਘੱਟ ਨਹੀਂ ਸੀ।